ਰੱਬ ਲਾਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਏ ਸੋ ਨਿਹਾਲ, ਸਤਿ ਸ੍ਰੀ
ਅਕਾਲ।
ਸੋ ਨਿਹਾਲ।
ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੇਰਾ ਵੀਰ, ਹੁਣ ਖਿੱਚ ਕੇ ਨਾ ਤਿਆਰੀਆਂ ਪੂਰੀਆਂ ਲਾ ਕੇ ਬੰਨ੍ਹ ਬੰਨ੍ਹ ਦੇ ਮੇਰਾ ਪੁੱਤ।
ਮੈਂ ਕਿਹਾ ਬਾਬਾ ਜੀ, ਫਿਕਰ ਹੀ ਨਾ ਕਰੋ। ਧੰਨ
ਚੜ੍ਹਦੀ ਕਲਾ ਦੇ ਵਿੱਚ ਕਾਰਜ ਕਰਦੇ ਤੇ ਧੰਨ ਧੰਨ ਹੋਈ ਫਿਰੇ, ਧੰਨ ਧੰਨ ਹੋਈ ਫਿਰੇ। ਚੈਨਲ ਦਾ ਇੱਕ ਸਪੋਰਟਰ ਆ, ਇੱਕ ਚੈਨਲ ਦਾ ਸਹਿਯੋਗੀ ਆ। ਬਾਕੀ ਚੈਨਲ ਕਵਰੇਜ ਕਰਕੇ ਚਲੇ ਜਾਂਦੇ ਨੇ, ਪਰ Akaal Channel coverage ਨਹੀਂ ਕਰਦਾ। Akaal Channel ਉੱਥੇ ਪਹੁੰਚਦਾ ਹੈ, ਲੋੜਵੰਦਾਂ ਦੇ ਕੋਲ ਰਾਸ਼ਨ ਵੀ ਲੈ ਕੇ ਜਾਂਦਾ ਹੈ, ਲੋੜ ਦੀਆਂ ਚੀਜ਼ਾਂ ਜਿਹੜੀਆਂ ਨੇ ਵਸਤੂਆਂ ਸਾਰੀਆਂ ਪਹੁੰਚਦੀਆਂ ਕਰਦਾ। ਤੇ ਇੱਥੇ ਬਹੁਤ ਬਹੁਤ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ।
ਤੇ ਤੁਸੀਂ ਸਾਡੀ ਆਵਾਜ਼ ਬੁਲੰਦ ਕੀਤੀ ਆ ਤੇ ਤੁਹਾਡੀ ਆਵਾਜ਼ ਨਾਲ ਵੀਰ ਜੀ ਹੋਣੀ ਆਏ ਆ ਤੇ ਆਣ ਕੇ ਜਥੇਦਾਰ ਜੀ ਹੋਣਾਂ ਸਾਡੀ ਬਾਂਹ ਫੜੀ ਆ। ਆਈਆਂ ਨੇ, ਬਹੁਤ ਬਹੁਤ ਧੰਨਵਾਦ। ਅੱਜ ਇਹਨਾਂ ਨੇ ਕੰਮ ਜਿਹੜਾ ਵਾ, ਮਸ਼ੀਨਾਂ ਵੀ ਸਾਨੂੰ ਦੋ ਲਿਆਣਤੀਆਂ ਵਾ।
ਭਾਵੇਂ ਕਿ ਕਿਸੇ ਕੋਲੇ ਭਾਵੇਂ 100 ਕਿੱਲਾ ਹੋਵੇ, ਭਾਵੇਂ ਮੈਂ ਕਹਿੰਦਾ 1 ਕਿੱਲਾ ਹੋਵੇ, ਦਰਿਆ ਨੇ ਇੱਕੋ ਜਿਹੇ ਕਰਤੇ, ਐ ਇਕੁਅਲ ਕਰਤੇ। ਤੇ ਇੱਕ ਡਰੰਮ ਦੀ ਸੇਵਾ ਕਰ ਦਿਓ ਜੈਕਾਰਾ, ਹੁਣ ਕੀ ਫਰਕ ਪੈਂਦਾ ਹੈ? ਹਾਂਜੀ।
ਜੋ ਹੁਕਮ ਲਾ ਦੋਗੇ ਮੱਖੂ ਸਾਹਿਬ।
ਬੋਲੇ ਸੋ ਨਿਹਾਲ।
ਅਸੀਂ ਬਿਲਕੁਲ ਤਿਆਰ ਬਰ ਤਿਆਰ ਆ ਸਾਡੀ ਫੌਜ। ਅਸੀਂ ਤੇ ਤੁਹਾਡਾ ਦੇਣ ਨਹੀਂ ਦੇ ਸਕਦੇ ਵੀ ਸਾਡੀ ਸਾਰ ਹੀ ਨਹੀਂ ਕਿਸੇ ਨੇ ਲਈ। ਆ 2 ਮਹੀਨੇ ਹੋ ਗਏ, ਸਾਡੇ ਕੋਲ ਪਹੁੰਚਿਆ ਹੀ ਕੋਈ ਨਹੀਂ। ਵੱਡੇ ਪਿੰਡਾਂ ਜਿੱਥੇ ਲਾਲਾ ਲਾਲਾ ਹੋਈ ਜਾਂਦੀ, ਸੁਲਤਾਨਪੁਰ ਡੁੱਬ ਗਿਆ, ਆਹ ਡੁੱਬ ਗਿਆ, ਇਹ ਪਿੰਡ ਨੂੰ ਤੇ ਪੁੱਛਿਆ ਹੀ ਕਿਸੇ ਨੇ ਨਹੀਂ। ਆ ਮੱਖੂ ਅਜੇ ਤਾਈਂ ਪਾਣੀ ਚੱਲਣ ਡਿਆ।
ਅਜੇ ਤੱਕ ਵੀ ਪਾਣੀ ਚੱਲਦਾ ਪਿਆ।
ਤੁਸੀਂ ਆਏ ਜੋ ਤੇ ਸਾਡਾ ਮਾੜਾ ਮੋਟਾ ਪਤਾ ਲੱਗਾ ਵੀ ਇਹ ਗੁੱਜਰਪੁਰਾ ਵੀ ਪਿੰਡ ਹੈਗਾ ਇੱਥੇ।
ਸਮਝ ਲੀਜੀਏ, ਜੋ ਇਹ ਸੇਵਾ ਚੱਲਣ ਡਈ ਏ, ਇਹ ਉਹਨਾਂ ਦੇ ਸਹਿਯੋਗ ਨਾਲ ਤੇ ਯੂਪੀ ਦੀ ਸੰਗਤ ਦੇ ਉਪਰਾਲੇ ਨਾਲ ਚੱਲ ਰਹੀ ਹੈ ਜੀ। ਉਹ 18-18 ਘੰਟੇ ਮਤਲਬ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਔਰ ਇੱਥੇ ਭੇਜਦੇ ਨੇ ਤੇ ਇਹ ਸੇਵਾਵਾਂ ਲਗਾਤਾਰ ਚੱਲਣ ਡਈਆਂ ਨੇ।
ਅਸੀਂ ਫਿਰ ਜਦੋਂ ਕਿਤੇ ਹੋਰ ਆਫਤ ਆਉਂਦੀ ਆ ਤੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਕੇ ਜਾਂਦੇ ਆ। ਅੱਜ ਅਸੀਂ ਆਪ ਖੁਦ ਆਫਤ 'ਚ ਆ ਤੇ ਫਿਰ ਸਾਨੂੰ ਇਕਜੁੱਟ ਹੋ ਕੇ ਸਾਰਾ ਵੰਡ ਛਕਣ ਦਾ ਮਹਾਰਾਜ ਨੇ ਉਪਦੇਸ਼ ਦਿੱਤਾ ਆ। ਤੇ ਜੇ ਪਿੰਡ 'ਚ 150 ਟਰੈਕਟਰ ਆ ਤੇ ਜੇ ਅਸੀਂ ਉਹਦਾ 50-50 ਕਰਕੇ ਤਿੰਨ ਥਾਵਾਂ ਤੇ ਵੰਡ ਲੈਂਦੇ ਆ ਤੇ ਮਸਲਾ ਅੜਦਾ ਹੀ ਨਹੀਂ ਕਦੇ ਵੀ।
ਦਰਸ਼ਕੋ, ਅਸੀਂ ਹਾਂ ਪਿੰਡ ਗੁੱਜਰਪੁਰਾ ਤੇ ਮੈਂ ਦੱਸ ਦੇਣਾ ਚਾਹੁੰਦਾ ਵੀ ਗੁੱਜਰਪੁਰਾ ਕਿੱਥੇ ਆ। ਘੜਕਾ ਪਿੰਡ ਤੇ ਮੁੰਡਾ ਪਿੰਡ ਦੇ ਵਿਚਕਾਰ ਪੈ ਜਾਂਦਾ ਹੈ ਗੁੱਜਰਪੁਰਾ। ਕਾਫੀ ਇੱਕ ਪਾਸਾ ਵੇਖਿਆ ਜਾਵੇ ਤੇ ਬੜਾ ਜ਼ਿਆਦਾ ਉੱਚਾ ਪੈਂਦਾ ਆ ਤੇ ਦੂਸਰਾ ਪਾਸਾ ਬੜਾ ਨੀਵਾਂ ਪੈ ਜਾਂਦਾ। ਘੱਟੋ ਘੱਟ ਮੈਨੂੰ ਲੱਗਦਾ ਹੈ ਵੀ 40-50 ਫੁੱਟ ਦਾ ਫਰਕ ਪੈ ਜਾਂਦਾ ਹੋਣਾ ਹੈ। ਇਹ ਸਦੀਆਂ ਲੱਗ ਜਾਂਦੀਆਂ ਨੇ ਦਰਿਆਵਾਂ ਨੂੰ ਇਸ ਤਰੀਕੇ ਜ਼ਮੀਨ ਖੋਰਦੇ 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 ਮਿੱਟੀ ਅੱਗੇ ਲੈ ਜਾਂਦੇ ਨੇ। ਪਰ ਮੈਂ ਦੱਸ ਦੇਣਾ ਚਾਹੁੰਦਾ ਵੀ ਇਸ ਪਿੰਡ ਦੀ ਬਰਬਾਦੀ ਦਾ ਇੱਕ ਕਾਰਨ ਇਹ ਵੀ ਹੈ, ਪਿਛਲੇ ਪਾਸੇ ਇੱਕ ਬੰਨ੍ਹ ਸੀ ਜਿਹੜਾ ਕਰੀਬ 1 ਕਿਲੋਮੀਟਰ ਬੰਨ੍ਹ ਟੁੱਟ ਗਿਆ ਤੇ 1 ਕਿਲੋਮੀਟਰ ਬੰਨ੍ਹ ਟੁੱਟਣ ਦੇ ਕਰਕੇ ਇਹ ਸਾਰਾ ਪਾਣੀ ਇਧਰਲੇ ਪਾਸੇ ਆ ਗਿਆ ਤੇ ਤਿੰਨ ਪਿੰਡਾਂ ਦੀ ਜਿਹੜੀ ਜ਼ਮੀਨ ਸੀ ਬੜੇ ਵੱਡੇ ਪੱਧਰ ਦੇ ਉੱਪਰ ਤਬਾਹ ਹੋਈ ਹੈ। ਭਾਵੇਂ ਕਿ ਪਿੰਡ ਉੱਚੇ ਨੇ, ਪਿੰਡਾਂ ਤੱਕ ਪਾਣੀ ਚੜ੍ਹਨ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਸੰਭਾਵਨਾ ਨਹੀਂ, ਪਰ ਮੈਂ ਦੱਸ ਦਿਆਂ, ਕਈ ਵਾਰੀ ਆਪਾਂ ਘਰ ਵੇਖਦੇ ਹਾਂ, ਆਪਾਂ ਕੋਠੀਆਂ ਵੇਖਦੇ ਹਾਂ, ਪਰ ਇਹ ਨਹੀਂ ਪਤਾ ਵੀ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਮੰਡ ਦੇ ਵਿੱਚ ਨੇ। ਤੇ ਅਸੀਂ ਹੁਣ ਮੰਡ ਦੇ ਵਿੱਚ ਖੜ੍ਹੇ ਹਾਂ ਤੇ ਇਹ ਸਾਰੀ ਤਬਾਹੀ ਦਾ ਮੰਜ਼ਰ ਤੁਸੀਂ ਆਪ ਵੇਖ ਸਕਦੇ ਹੋ। ਮੈਂ ਚਾਹਾਂਗਾ ਕੈਮਰਾਮੈਨ ਨੂੰ ਇੱਕ ਵਾਰੀ ਨਾ ਮੇਰਾ ਭਰਾ ਪਿਛਲੇ ਪਾਸੇ ਸਾਰਾ ਘੁਮਾ ਕੇ ਵਿਖਾ ਵੀ ਹਾਲਾਤ ਕੀ ਨੇ। ਕਿਸੇ ਦਾ ਕਮਾਦ ਖਲੋਤਾ ਸੀ, ਕਿਸੇ ਦੀਆਂ ਫਸਲਾਂ ਖਲੋਤੀਆਂ ਸੀ, ਕਿਸੇ ਨੇ ਪੱਠੇ ਬੀਜੇ ਸੀ। ਮੈਂ ਕਹਿੰਦਾ ਪੁੱਛੋ ਨਾ ਵੀ ਕੀ ਕੀ ਕੁਛ ਸੀ। ਅੱਜ ਸਾਰਾ ਕੁਝ ਪਾਣੀ ਨੇ ਇੱਕੋ ਜਿਹਾ ਕੀਤਾ ਪਿਆ, ਨਾ ਕੋਈ ਕਮਾਦ ਨਜ਼ਰ ਆ ਰਿਹਾ ਹੈ, ਨਾ ਪੱਠੇ ਨਜ਼ਰ ਆ ਰਹੇ ਨੇ ਤੇ ਨਾ ਹੀ ਕਿਸੇ ਪ੍ਰਕਾਰ ਫਸਲਾਂ ਨਜ਼ਰ ਆ ਰਹੀਆਂ ਨੇ। ਆਓ ਮੈਂ ਦੱਸ ਦੇਣਾ ਚਾਹੁੰਦਾ ਕਿ ਪਿੰਡ ਵਾਲਿਆਂ ਨੇ ਇੱਕ ਗੁਹਾਰ ਲਾਈ ਸੀ, ਪਿੰਡ ਵਾਲਿਆਂ ਨੇ ਬੇਨਤੀ ਕੀਤੀ ਸੀ, ਕਹਿਣ ਲੱਗੇ ਭਾਈ ਸਾਹਿਬ ਤੁਸੀਂ ਆ ਕੇ ਇੱਥੇ ਡੇਰੇ ਲਾਓ ਤੇ ਤੁਹਾਡੇ ਡੇਰੇ ਲਾਉਣ ਦੇ ਨਾਲ ਇਹ ਬੰਨ੍ਹ ਬੱਝ ਜਾਵੇਗਾ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਮੈਂ ਆਇਆ, ਸੰਗਤ ਦੇ ਸਾਹਮਣੇ ਇੱਕ ਬੇਨਤੀ ਕੀਤੀ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ। ਗੁਰੂ ਨਾਨਕ ਨਾਮ ਲੇਵਾ ਸੰਗਤ ਵੀਰਾਂ ਦੇ ਵੱਲੋਂ, ਜੋ ਇੱਕ ਸੰਸਥਾ ਹੈ, ਬੜੀ ਚੜ੍ਹਦੀ ਕਲਾ ਵਾਲੀ ਸੰਸਥਾ ਹੈ, ਇਹਨਾਂ ਵੀਰਾਂ ਨੇ ਮੈਨੂੰ ਕਿਹਾ, ਕਹਿਣ ਲੱਗੇ ਭਾਈ ਸਾਹਿਬ ਇਹ ਦੱਸੋ ਵੀ ਸੇਵਾ ਕਰਨੀ ਕਿੱਥੇ ਹੈ। ਅਸੀਂ ਇੱਥੇ ਆ ਗਏ। ਇਹ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਇਹ ਨੇ ਭਾਈ ਸੁਖਜੀਤ ਸਿੰਘ ਜੀ ਖੋਸਾ। ਮੈਂ ਇਹਨਾਂ ਨਾਲ ਸਲਾਹ ਕੀਤੀ ਕਿਉਂਕਿ ਅਸੀਂ ਰਾਜੀ ਸਭਰਾ ਪਿੰਡ ਦੇ ਵਿੱਚ ਸੀ। ਇਹਨਾਂ ਵੀਰਾਂ ਨੇ ਕਿਹਾ, ਕਹਿਣ ਲੱਗੇ ਵੀ ਦੇਖੋ ਚੜ੍ਹਦੀ ਕਲਾ ਵਾਲਾ ਕਾਰਜ ਕਿਤੇ ਵੀ ਚੱਲਦਾ, ਆਪਾਂ ਨੂੰ ਜਾਣਾ ਚਾਹੀਦਾ ਹੈ। ਆਪਣੇ ਡੇਰੇ ਲਾਉਣ ਦੇ ਨਾਲ ਜੇ ਬੰਨ੍ਹ ਬੱਝਦਾ ਹੈ, ਹਜ਼ਾਰਾਂ ਏਕੜ ਫਸਲ ਬਚਦੀ ਹੈ ਤੇ ਬਹੁਤ ਵਧੀਆ ਕਾਰਜ ਹੈ। Akaal Channel ਦੇ ਨਾਲ ਸਲਾਹ ਕੀਤੀ। Akaal Channel ਇੱਕ ਐਸਾ ਚੈਨਲ ਹੈ, ਮੈਂ ਇਹ ਨਹੀਂ ਕਿ ਪਹਿਲਾਂ ਮੈਂ ਇਸ ਚੈਨਲ ਦਾ ਪ੍ਰੈਜ਼ੈਂਟਰ ਸੀ, ਅੱਜ ਮੈਂ ਚੈਨਲ ਦਾ ਪ੍ਰੈਜ਼ੈਂਟਰ ਨਹੀਂ ਹਾਂ, ਪਰ ਇੱਕ ਮੈਂ ਜ਼ਰੂਰ ਦੱਸਣਾ ਚਾਹੁੰਦਾ ਵੀ ਇਸ ਚੈਨਲ ਦਾ ਇੱਕ ਸਪੋਰਟਰ ਹਾਂ, ਇੱਕ ਚੈਨਲ ਦਾ ਸਹਿਯੋਗੀ ਹਾਂ। ਬਾਕੀ ਚੈਨਲ ਕਵਰੇਜ ਕਰਕੇ ਚਲੇ ਜਾਂਦੇ ਨੇ, ਪਰ Akaal Channel coverage ਨਹੀਂ ਕਰਦਾ। Akaal Channel ਉੱਥੇ ਪਹੁੰਚਦਾ ਹੈ, ਲੋੜਵੰਦਾਂ ਦੇ ਕੋਲ ਰਾਸ਼ਨ ਵੀ ਲੈ ਕੇ ਜਾਂਦਾ ਹੈ, ਲੋੜ ਦੀਆਂ ਚੀਜ਼ਾਂ ਜਿਹੜੀਆਂ ਨੇ ਵਸਤੂਆਂ ਸਾਰੀਆਂ ਪਹੁੰਚਦੀਆਂ ਕਰਦਾ। ਤੇ ਇੱਥੇ ਬਹੁਤ ਬਹੁਤ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਆਓ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰੀਏ, ਭਾਈ ਸੁਖਜੀਤ ਸਿੰਘ ਖੋਸਾ ਜੀ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲਾਂ ਤਾਂ ਸੁਣਾਓ ਵੀ ਸਿਹਤਾਂ ਕੈਸੀਆਂ ਨੇ?
ਸਿਹਤਾਂ ਬਹੁਤ ਗੁਰੂ ਸਾਹਿਬ ਦੀ ਕਿਰਪਾ, ਸੱਚੇ ਪਾਤਸ਼ਾਹ ਬਾਜਾਂ ਵਾਲੇ ਦੀ ਜੀ।
ਤਿੰਨ ਕੁ ਦਿਨ ਪਹਿਲਾਂ ਤਾਂ ਦਿਲ ਜਿਹਾ ਛੱਡੀ ਬੈਠੇ ਸੀ, ਇਹ ਉਧਰ ਮੁੰਡਾ ਪਿੰਡ ਵਾਲਿਆਂ ਨੇ ਬੰਨ੍ਹ ਬੰਨ੍ਹ ਲੈਣਾ ਹੈ, ਇੱਧਰ ਵੀ ਕਿਸੇ ਨੇ ਹੱਲ ਕਰ ਲੈਣਾ, ਸਾਡੇ ਪਿੰਡ ਦਾ ਹੱਲ ਨਹੀਂ ਹੋਣਾ, ਅਸੀਂ ਰੱਬ ਦਾ ਭਾਣਾ ਮੰਨੀ ਬੈਠੇ ਆਂ। ਤੇ ਆਹ ਵੇਖ ਲਓ ਪ੍ਰਮਾਤਮਾ ਨੇ ਕਿੱਡੀ ਕੀਤੀ ਕਿਰਪਾ। ਇੱਧਰ ਸਤਿਕਾਰ ਕਮੇਟੀ ਤੋਂ ਭਾਈ ਸੁਖਜੀਤ ਸਿੰਘ ਖੋਸਾ ਜੀ ਆਏ ਨੇ, Akaal Channel ਤੋਂ। ਭਾਈ ਸਾਹਿਬ ਇੱਧਰ ਨੇੜੇ ਆ ਜਾਓ।
ਤੇ ਦਾਸਾਂ ਨੇ ਵੀ ਇੱਥੇ ਹੀ ਡੇਰੇ ਲਾ ਲਏ। ਮੈਂ ਤਾਂ ਕਹਿਣਾ ਵੀ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਵੱਡੀ ਲੋਹ ਹੈ।
ਹੈਗੀ ਆ ਜੀ।
ਬਸ ਉਹ ਤਿਆਰ ਕਰ ਦਿਓ ਤੇ ਪ੍ਰਸ਼ਾਦਾ ਪਾਣੀ ਬਣੀ ਜਾਵੇ ਤੇ ਲੱਸੀ ਇੱਥੇ ਲਿਆ ਕੇ ਇੱਥੇ ਕੁ ਜੇ ਤੰਬੂ ਗੱਡਦੇ ਆ ਤੇ ਮੈਂ ਕਹਿੰਦਾ ਲਾ ਦਈਏ ਫਿਰ ਪੱਕੇ ਡੇਰੇ।
ਪੱਕੇ ਜੀ, ਪੱਕੇ।
ਨਿਹੰਗ ਸਿੰਘਾਂ ਨੇ ਕਿਹੜਾ ਕੋਈ ਉੱਥੇ, ਕਿਉਂ ਗੁਰਮੁਖੋ, ਕਿਹੜੀ ਰਜਿਸਟਰੀ ਕਰਾਉਣੀ ਹੁੰਦੀ ਏ? ਆ ਕੇ ਚੌਂਕੜਾ ਮਾਰਿਆ ਤੇ ਥਾਂ ਆਪਣੀ ਬਣ ਗਈ।
ਬਿਲਕੁਲ ਜੀ।
ਕਿਵੇਂ ਲੱਗੂ?
ਬਹੁਤ ਵਧੀਆ ਲੱਗਦਾ ਜੀ। ਮੱਖੂ ਸਾਹਿਬ, ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਆ ਨਾ ਵੀ ਦਿਲ ਬਿਲਕੁਲ ਛੱਡਿਆ ਸੀ, ਅਸੀਂ ਤੇ ਰੱਬ ਤੇ ਆਸ ਲਾਤੀ ਸੀ ਵੀ ਹੁਣ ਛੱਡ ਦਿਓ, ਸਾਡਾ ਨਹੀਂ ਕਿਸੇ ਨੇ ਬੰਨ੍ਹਣਾ, ਵੀ ਉੱਧਰ ਵੀ ਜਥੇਬੰਦੀਆਂ ਦਾ ਕੰਮ ਆ, ਵੱਡੇ ਕੰਮ ਵਾ, ਪਿੰਡ ਤੋਂ ਇੰਨਾ ਸਮਰੱਥ ਨਹੀਂ ਸੀ, ਗਰਾਈ ਥੋੜ੍ਹੀ ਥੋੜ੍ਹੀ ਜ਼ਮੀਨਾਂ ਵਾਲੇ ਆ ਲੋਕ ਸੀ ਤੇ ਅੱਗੇ ਦੋ ਤਿੰਨ ਵਾਰੀ ਮਰ ਚੁੱਕੇ ਆ ਤੇ ਹੈ ਹੀ ਨਹੀਂ ਸੀ ਕੋਲ ਇਹਨਾਂ ਦੇ, ਤੇ ਰੋਟੀ ਜਾਬ ਦਾ ਮਸਾਂ ਗੁਜ਼ਾਰਾ ਕਰਨ ਜੋਗਾ ਸੀ। ਇਹ ਤੁਹਾਡੀ ਮਿਹਰਬਾਨੀ ਹੋਈ ਆ ਤੇ ਸਤਿਕਾਰ ਕਮੇਟੀ ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਸਰਦਾਰ ਜਥੇਦਾਰ ਖੋਸਾ ਜੀ ਤੇ ਆ ਜਿਹੜੇ ਵੀਰ ਆਏ ਆ ਯੂਪੀ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ, ਇਹਨਾਂ ਦਾ ਧੰਨਵਾਦ ਕਰਦੇ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਇੱਥੇ ਪਹੁੰਚੇ ਜੋ ਤੇ ਤੁਸੀਂ ਸਾਡੀ ਆਵਾਜ਼ ਬੁਲੰਦ ਕੀਤੀ ਆ ਤੇ ਤੁਹਾਡੀ ਆਵਾਜ਼ ਨਾਲ ਵੀਰ ਜੀ ਹੋਣੀ ਆਏ ਆ ਤੇ ਆਣ ਕੇ ਜਥੇਦਾਰ ਜੀ ਹੋਣਾਂ ਸਾਡੀ ਬਾਂਹ ਫੜੀ ਆ। ਆਈਆਂ ਨੇ, ਬਹੁਤ ਬਹੁਤ ਧੰਨਵਾਦ। ਅੱਜ ਇਹਨਾਂ ਨੇ ਕੰਮ ਜਿਹੜਾ ਵਾ, ਮਸ਼ੀਨਾਂ ਵੀ ਸਾਨੂੰ ਦੋ ਲਿਆਣਤੀਆਂ ਵਾ।
ਇੱਕ ਗੱਲ ਕਹਾਂ, ਮਸ਼ੀਨਾਂ ਤੇ ਗਈਆਂ ਆ।
ਹਾਂਜੀ।
ਤੁਸੀਂ ਕਿਹਾ ਵੀ ਇਹਨਾਂ ਨੇ ਆ ਕੇ ਫੜੀ ਏ ਬਾਂਹ।
ਹਾਂਜੀ।
ਹੁਣ ਪਿੰਡ ਵਾਲਿਓ ਸਾਰੇ ਸੁਣ ਲਓ, ਬਾਂਹ ਤੇ ਸਾਰੀ ਸੰਗਤ ਨੇ ਲਈ ਫੜ, ਹੁਣ ਤੁਸੀਂ ਨਾ ਬਾਂਹ ਛਡਾ ਕੇ ਭੱਜਿਆ ਜੇ।
ਬਿਲਕੁਲ ਨਹੀਂ, ਅਸੀਂ ਜੀ ਬਿਲਕੁਲ।
ਇੱਧਰ ਅਸੀਂ ਧੁੱਪ ਦੇ ਵਿੱਚ ਇੱਥੇ ਲੱਗੇ ਹੋਈਏ ਤੇ ਸਾਡੇ ਕੱਪੜੇ ਪਸੀਨੋ ਪਸੀਨੇ ਤੇ ਤੁਸੀਂ ਅੰਦਰ ਏਸੀ ਛੱਡ ਕੇ ਪਏ ਹੋਵੇ, ਬੰਨ੍ਹ ਬੱਝਦੇ ਨੇ, ਉਹ ਨਾ ਕੰਮ ਹੋਏ ਸਾਡੇ ਨਾਲ। ਹੁਣੇ ਮੈਂ ਮੀਡੀਆ ਦੇ ਵਿੱਚ ਅਖਵਾਉਣ ਲੱਗਿਆ ਵਾਂ।
ਬਿਲਕੁਲ ਅਸੀਂ ਹਾਜ਼ਰ ਰਵਾਂਗੇ ਜੀ, 24 ਘੰਟੇ ਤੁਹਾਡੀ ਮਾਲਸ਼ ਕਰਨ ਨੂੰ ਵੀ ਤਿਆਰ। ਤੁਸੀਂ ਜੋ ਥੱਕ ਕੇ ਆਓਗੇ ਤੇ ਅਸੀਂ ਹਾਜ਼ਰ ਹੀ ਰਵਾਂਗੇ ਜੀ। ਅਸੀਂ ਬਿਲਕੁਲ ਤਿਆਰ ਬਰ ਤਿਆਰ ਆ ਸਾਡੀ ਫੌਜ। ਅਸੀਂ ਤੇ ਤੁਹਾਡਾ ਦੇਣ ਨਹੀਂ ਦੇ ਸਕਦੇ ਵੀ ਸਾਡੀ ਸਾਰ ਹੀ ਨਹੀਂ ਕਿਸੇ ਨੇ ਲਈ। ਆ 2 ਮਹੀਨੇ ਹੋ ਗਏ, ਸਾਡੇ ਕੋਲ ਪਹੁੰਚਿਆ ਹੀ ਕੋਈ ਨਹੀਂ। ਵੱਡੇ ਪਿੰਡਾਂ ਜਿੱਥੇ ਲਾਲਾ ਲਾਲਾ ਹੋਈ ਜਾਂਦੀ, ਸੁਲਤਾਨਪੁਰ ਡੁੱਬ ਗਿਆ, ਆਹ ਡੁੱਬ ਗਿਆ, ਇਹ ਪਿੰਡ ਨੂੰ ਤੇ ਪੁੱਛਿਆ ਹੀ ਕਿਸੇ ਨੇ ਨਹੀਂ। ਆ ਮੱਖੂ ਅਜੇ ਤਾਂ ਹੀ ਪਾਣੀ ਚੱਲਣ ਡਿਆ।
ਅਜੇ ਤੱਕ ਵੀ ਪਾਣੀ ਚੱਲਦਾ ਪਿਆ।
ਤੁਸੀਂ ਆਏ ਜੋ ਤੇ ਸਾਡਾ ਮਾੜਾ ਮੋਟਾ ਪਤਾ ਲੱਗਾ ਵੀ ਇਹ ਗੁੱਜਰਪੁਰਾ ਵੀ ਪਿੰਡ ਹੈਗਾ ਇੱਥੇ। ਹਾਂਜੀ।
ਹਾਂਜੀ।
ਜਦੋਂ ਸ਼ੁਰੂ ਹੋ ਗਿਆ ਨਾ ਜੀ, ਹੋਰ ਜਥੇਬੰਦੀਆਂ ਆਉਣੀ ਸ਼ੁਰੂ ਹੋ ਜਾਣੀਆਂ।
ਜੀ ਮਾਲਕ ਨੇ ਕਿਰਪਾ ਕਰਨੀ, ਤੁਸੀਂ ਵਹਿੰਦੇ ਜਾਇਆ ਜੇ, ਇੱਥੇ ਕਿਸੇ ਨੇ ਕਹਿਣਾ ਇੰਨਾ ਤੇਲ, ਇੰਨਾ ਤੇਲ। ਮੈਂ ਕਹਿਣਾ ਜੀ ਇੱਕ ਬੇਨਤੀ ਹੈ ਜੀ, ਇਹ ਦਰਸ਼ਕੋ ਮੈਂ ਦੱਸ ਦੇਣਾ ਚਾਹੁੰਦਾ ਵੀ Akaal Channel ਦਾ ਲੋਗੋ ਲੱਗਾ ਹੈ। Akaal Channel ਪੂਰੇ ਵਿਸ਼ਵ ਦੇ ਵਿੱਚ ਆਪਣੀ ਆਵਾਜ਼ ਬਣਦਾ, ਇਸੇ ਕਰਕੇ ਇਹਨੂੰ ਖਮਿਆਜ਼ੇ ਵੀ ਭੁਗਤਣੇ ਪੈਂਦੇ ਨੇ। ਪੰਜਾਬ ਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਕਈ ਵਾਰੀ ਚੈਨਲ ਬੰਦ ਕੀਤਾ ਗਿਆ, ਕਈ ਵਾਰੀ ਇੰਡੀਆ ਦੇ ਵਿੱਚ ਫਿਰ ਦੁਬਾਰਾ ਉੱਠੇ ਆ, ਕਈ ਵਾਰੀ ਫਿਰ ਬੰਦ ਹੋਏ ਆ, ਪਰ ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇੱਕ ਛੋਟਾ ਜਿਹਾ ਆਪਾਂ ਹੋਰ ਕਰ ਦਈਏ ਕਾਰਜ। ਡੁੱਬੇ ਪਏ ਨੇ ਸਾਰੇ, ਭਾਵੇਂ ਕਿ ਕਿਸੇ ਕੋਲੇ ਭਾਵੇਂ 100 ਕਿੱਲਾ ਹੋਵੇ, ਭਾਵੇਂ ਮੈਂ ਕਹਿੰਦਾ 1 ਕਿੱਲਾ ਹੋਵੇ, ਦਰਿਆ ਨੇ ਇੱਕੋ ਜਿਹੇ ਕਰਤੇ, ਐ ਇਕੁਅਲ ਕਰਤੇ। ਤੇ ਇੱਕ ਡਰੰਮ ਦੀ ਸੇਵਾ ਕਰ ਦਿਓ, ਜੈਕਾਰਾ, ਹੁਣ ਕੀ ਫਰਕ ਪੈਂਦਾ ਹੈ? ਹਾਂਜੀ।
ਜੋ ਹੁਕਮ ਲਾ ਦੋਗੇ ਮੱਖੂ ਸਾਹਿਬ।
ਬੋਲੇ ਸੋ ਨਿਹਾਲ। ਬੇਨਤੀ ਹੈ ਜੀ, ਸਾਨੂੰ ਹੁਣ ਜਿਹੜਾ ਮਿਲਣ ਆਵੇ, ਕਿਰਪਾ ਕਰਕੇ ਬੇਨਤੀ ਹੈ ਵੀ ਉਸ ਹਿਸਾਬ ਨਾਲ ਕਰਿਆ ਜੇ, ਸਾਡਾ ਪਤਾ ਕੋਈ ਨਹੀਂ, ਅਸੀਂ ਜੱਫੀ ਪਾ ਕੇ ਨਾਲ ਹੀ ਜੈਕਾਰਾ ਗਜਾ ਦਈਏ ਵੀ ਤੁਹਾਡੇ ਵੱਲੋਂ ਇੰਨੇ ਲੀਟਰ ਦੀ ਸੇਵਾ। ਹਾਂਜੀ।
ਨਾਲ ਹੀ ਤੁਸੀਂ ਜਿਹੜੀ ਬੇਨਤੀ ਕੀਤੀ ਸੀ, ਮੈਂ ਕੁਝ ਤਰਪਾਲਾਂ ਕਹਿਣ ਡੇ ਸੀ ਵੀ ਟੈਂਟ ਵਾਸਤੇ ਸਮਾਨ ਚਾਹੀਦਾ, ਉਹ ਵੀ ਸੇਵਾ ਲਾ ਦਿਓ ਸਾਡੀ, ਅਸੀਂ ਉਹ ਵੀ ਪ੍ਰਵਾਨ ਕਰਦੇ ਹਾਂ। ਮੱਖੂ ਸਾਹਿਬ, ਇਹ ਚੈਨਲ ਨਾ ਤੇ ਮੈਂ ਹਮੇਸ਼ਾ ਕਹਿੰਦਾ ਨਾ ਅਮਰੀਕ ਸਿੰਘ ਕੂਨਰ ਜੀ ਦਾ, ਨਾ ਜਗਜੀਤ ਰਵੀ ਅਰਸ਼, ਉਹਨਾਂ ਨੇ ਸਾਨੂੰ ਦੇ ਦਿੱਤਾ ਸੀ, ਆਪਾਂ ਸਾਰੇ ਰਲ ਮਿਲ ਕੇ ਚਲਾ ਰਹੇ ਹਾਂ। ਤੇ ਤੁਹਾਡਾ ਵੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ, ਕਿਉਂਕਿ ਆਪਾਂ ਇੱਕ ਪਰਿਵਾਰ ਹਾਂ ਜੀ। ਖੋਸਾ ਸਾਹਿਬ ਆ, ਵੀਰ ਜੀ ਆ, ਆਪਾਂ ਸਾਰੇ ਇੱਕ ਪਰਿਵਾਰ ਆ। ਤੇ ਜਦੋਂ ਪਰਿਵਾਰ ਇਕੱਠਾ ਹੁੰਦਾ ਨਾ ਤੇ ਫਿਰ ਖੁਸ਼ੀ ਵੀ ਮਿਲਦੀ ਆ। ਤੇ ਜਦੋਂ ਪਰਿਵਾਰ ਮੱਖੂ ਸਾਹਿਬ ਔਕੜ ਦੇ ਵਿੱਚ ਹੋਵੇ ਨਾ ਤੇ ਉਹਦੀ ਬਾਂਹ ਫੜਨਾ ਵੀ ਸਾਡਾ ਆਪਣਾ ਫਰਜ਼ ਆ। ਹਾਂ, ਮੀਡੀਆ ਆਪਣੇ ਫਰਜ਼ ਨਿਭਾ ਰਿਹਾ, ਜਿੱਥੇ ਅਸੀਂ ਮੀਡੀਆ ਦੇ ਫਰਜ਼ ਨਿਭਾ ਰਹੇ ਹਾਂ, ਕੁਝ ਸੇਵਾ ਜੋ ਸੰਗਤ ਸਾਨੂੰ ਦਿੰਦੀ ਆ। ਤੁਸੀਂ ਇੱਕ ਡਰਮ ਦੀ ਗੱਲ
ਸੰਗਤ ਨੇ ਤੁਹਾਨੂੰ ਬਹੁਤ ਸੇਵਾ ਕਰਨੀ, ਕਿਉਂਕਿ ਤੁਸੀਂ ਪਹਿਲੇ ਦਿਨ ਤੋਂ ਜਿੱਦਣ ਤੋਂ ਪਾਣੀ ਆਇਆ ਆ, ਤੁਸੀਂ ਘਰ ਨਹੀਂ ਬੈਠੇ। ਕਦੀ ਤੁਹਾਨੂੰ ਵੇਖਿਆ ਵੀ ਰਾਵੀ ਦੇ ਕੰਢੇ ਦੇ ਉੱਪਰ, ਕਦੀ ਬਿਆਸ ਦੇ ਕੰਢੇ ਤੇ, ਕਦੀ ਸਤਲੁਜ ਦੇ ਕੰਢੇ ਤੇ। ਤੇ ਸਾਡਾ ਤੇ ਸਰਪੰਚ ਸਾਹਿਬ ਇਲਾਕਾ ਉਹ ਹੈ, ਸਾਰੇ ਪੰਜਾਬ 'ਚ ਇੱਕ ਇੱਕ ਦਰਿਆ ਮਾਰ ਕਰਦਾ, ਸਾਨੂੰ ਦੋ ਦਰਿਆ ਰਲ ਕੇ ਮਾਰ ਕਰਦੇ ਆ, ਸਤਲੁਜ ਤੇ ਬਿਆਸ। ਇਸ ਕਰਕੇ ਤੁਹਾਡਾ ਧੰਨਵਾਦ, ਉੱਥੇ ਵੀ ਬਹੁਤ ਵੱਡੀ ਸੇਵਾ ਤੁਸੀਂ ਕੀਤੀ ਹੈ। ਅੱਛਾ, ਬੇਨਤੀ ਇਹ ਹੈ, ਤਰਪਾਲਾਂ ਤੁਸੀਂ ਲਿਆਤੀਆਂ ਸਾਨੂੰ, ਤੁਹਾਡਾ ਧੰਨਵਾਦ। ਤੁਸੀਂ ਹੁਣ ਇੱਕ ਡਰਮ ਸ਼ੁਰੂਆਤੀ ਦੌਰ ਦੇ ਉੱਪਰ ਤੁਹਾਡੇ ਵੱਲੋਂ ਹੰਗਾਰਾ ਆਇਆ, ਇਹ ਵੀ ਤੁਹਾਡਾ Akaal Channel ਦਾ, ਤੁਹਾਡੀ ਸਾਰੀ ਟੀਮ ਦਾ ਧੰਨਵਾਦ। ਪਰ ਉਹ ਨਾ ਜਿਵੇਂ ਹਰਿਆਣੇ ਵਾਲੇ ਕਹਿੰਦੇ ਪੇਟਾ ਭਰਿਆ ਨਹੀਂ, ਇਸ ਕਰਕੇ ਪੇਟਾ ਅਜੇ ਸਾਡਾ ਅਜੇ ਨਹੀਂ ਭਰਿਆ, ਸਾਡੇ ਕੋਲੇ ਆਉਂਦੇ ਜਾਂਦੇ ਰਿਹਾ ਜੇ, ਜੋ ਅਸੀਂ ਕਹਿ ਤਾ ਉਹ ਲਿਆ ਕੇ ਦੇਣਾ ਤੁਸੀਂ।
ਮੱਖੂ ਸਾਹਿਬ, ਤੁਸੀਂ ਇਹ ਅੱਜ ਵਾਸਤੇ ਲਾ ਲਓ, ਕੱਲ੍ਹ ਨੂੰ ਖੋਸਾ ਸਾਹਿਬ ਤੁਸੀਂ ਜੋ ਹੁਕਮ ਫੇਰ ਲਾ ਦੋਗੇ, ਸਿਰ ਮੱਥੇ ਪਰਵਾਨਾ। ਠੀਕ ਖੋਸਾ ਸਾਹਿਬ?
ਬੋਲੇ ਸੋ ਨਿਹਾਲ। ਖੋਸਾ ਸਾਹਿਬ ਮਾੜਾ ਜਿਹਾ ਨੇੜੇ ਆਇਆ ਜੇ ਤੇ ਆਪਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਨਾਲ ਵੀ ਬੇਨਤੀਆਂ ਕਰਾਂਗੇ, ਕਿਉਂਕਿ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨੀ ਹੈ। ਖੋਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂਆਤ ਹੋ ਗਈ Akaal Channel ਦੇ ਇੱਕ ਡਰਮ ਦੀ ਸੇਵਾ, ਤਰਪਾਲਾਂ ਦੀ ਸੇਵਾ, ਤੇ ਸਾਡੇ ਸਤਿਕਾਰਯੋਗ ਵੀਰ ਗੁਰੂ ਨਾਨਕ ਨਾਮ ਲੇਵਾ ਸੰਗਤ ਤੇ ਕਹਿੰਦੇ ਵੀ ਸਾਰੀ ਸੇਵਾ ਹੀ ਲੁੱਟ ਲਾਂਗੇ, ਬਸ ਕਹਿੰਦੇ ਵੀ ਸਾਨੂੰ ਪਿਆਰ ਦੀ ਗਲਵੱਕੜੀ ਪਾਇਆ ਜੇ। ਇਹ ਖੋਸਾ ਸਾਹਿਬ, ਆਪਣੇ ਇਲਾਕੇ ਦੀ ਆਹ ਛਵੀ ਕਿਉਂ ਜਾ ਰਹੀ ਹੈ? ਕਹਿੰਦੇ ਵੀ ਜੇ ਮੰਨ ਲਓ ਪਿੰਡ ਦੇ ਵਿੱਚ 200 ਟਰੈਕਟਰ ਹੈ ਤੇ ਪੰਜ ਕੁ ਬੰਦੇ ਟਰੈਕਟਰ ਕੱਢਦੇ ਨੇ, ਬਾਕੀ 195 ਟਰੈਕਟਰ ਨਹੀਂ ਕੱਢਦੇ ਪਏ। ਇਹ ਹੁਣ ਯੂਪੀ ਤੋਂ ਆ ਕੇ ਧੁੱਪ ਦੇ ਵਿੱਚ ਸੇਵਾ ਕਰਦੇ ਨੇ ਤੇ ਸਾਡੇ ਵਾਲੇ ਜਿਨ੍ਹਾਂ ਦੇ ਪਿੰਡ ਦੇ ਵਿੱਚ ਸੇਵਾ ਹੋ ਰਹੀ ਹੈ ਉਹ ਏਸੀ ਲਾ ਕੇ ਪੈ ਜਾਣ, ਇਹ ਕਿਉਂ ਹੋ ਰਿਹਾ ਬਾਈ?
ਦੇਖੋ ਜੀ, ਇਹ ਬਿਲਕੁਲ ਨੀਵੇਂ ਪੱਧਰ ਦੀ ਸੋਚ ਆ, ਇੱਦਾਂ ਨਹੀਂ ਕਰਨਾ ਚਾਹੀਦਾ। ਅਸੀਂ ਫਿਰ ਜਦੋਂ ਕਿਤੇ ਹੋਰ ਆਫਤ ਆਉਂਦੀ ਆ ਤੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਕੇ ਜਾਂਦੇ ਆ। ਅੱਜ ਅਸੀਂ ਆਪ ਖੁਦ ਆਫਤ 'ਚ ਆ ਤੇ ਫਿਰ ਸਾਨੂੰ ਇਕਜੁੱਟ ਹੋ ਕੇ ਸਾਰਾ ਵੰਡ ਛਕਣ ਦਾ ਮਹਾਰਾਜ ਨੇ ਉਪਦੇਸ਼ ਦਿੱਤਾ ਆ। ਤੇ ਜੇ ਸਾਡਾ ਪਿੰਡ 'ਚ 150 ਟਰੈਕਟਰ ਆ ਤੇ ਜੇ ਅਸੀਂ ਉਹਦਾ 50-50 ਕਰਕੇ ਤਿੰਨ ਥਾਵਾਂ ਤੇ ਵੰਡ ਲੈਂਦੇ ਆ ਤੇ ਮਸਲਾ ਅੜਦਾ ਹੀ ਨਹੀਂ ਕਦੇ ਵੀ। ਤੇ ਇਹ ਜੇ ਯੂਪੀ ਤੋਂ ਹੋਰ ਥਾਵਾਂ ਤੋਂ ਆਣ ਕੇ ਵੀਰ ਸੇਵਾ ਕਰਦੇ ਆ ਤੇ ਜੇ ਸਾਡੇ ਵਾਲੇ ਏਸੀ ਲਾ ਕੇ ਪੈਂਦੇ ਆ, ਉਹ ਬਹੁਤ ਮਾੜੀ ਗੱਲ ਆ। ਤੇ ਅਸੀਂ ਕਈ ਵਾਰ ਪਤਾ ਕੀ ਹੁੰਦਾ ਜੀ, ਅੱਗਾ ਦੌੜ ਪਿੱਛਾ ਚੌੜ। ਉਹ ਵੀਰ ਕੀ ਕਰਦੇ ਹੁੰਦੇ ਵੀ ਆਪਦੇ ਪਿੰਡ ਤੇ ਕੁਛ ਨਹੀਂ ਕਰਨਾ ਤੇ ਗੁਆਂਢੀ ਦੇ ਪਿੰਡ ਜਾ ਕੇ ਮੀਡੀਆ ਦੇ ਮੂਹਰੇ ਖੜ੍ਹਨ ਦੀ ਕੋਸ਼ਿਸ਼ ਕਰਨੀ ਆ ਵੀ ਇੱਥੇ ਮੈਂ ਵੱਧ ਸੇਵਾਦਾਰ ਹਾਂ। ਪਹਿਲਾਂ ਆਪਣਾ ਘਰ ਨੂੰ ਸਵਾਰੀਏ, ਪਹਿਲਾਂ ਆਪਣੇ ਜਿੱਥੇ ਅਸੀਂ ਲੱਗੇ ਹੋਏ ਆ। ਵੀਰਾਂ ਨੇ ਦੱਸਿਆ ਵਾ ਕਿ ਉੱਥੇ ਸਾਨੂੰ ਕੋਈ ਸਪੋਰਟ ਨਹੀਂ ਮਿਲਦੀ, ਪਤਾ ਨਹੀਂ ਕਿਹੜਾ ਲਾਗਲਾ ਪਿੰਡ ਆ ਕੋਈ। ਤੇ ਉੱਥੇ ਜਿੱਥੇ ਇਹ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਯੂਪੀ ਤੋਂ ਆਈਆਂ ਨੇ, ਕੈਨੇਡਾ ਤੋਂ ਵੀਰ ਕੁਲਦੀਪ ਸਿੰਘ ਹੁਣੀ ਇਹਨਾਂ ਨੂੰ ਸਪੋਰਟ ਕਰ ਰਹੇ ਨੇ। ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿੱਥੇ ਵੀਰ 250-300 ਕਿਲੋਮੀਟਰ ਦਾ ਪ੍ਰਦੇਸ਼ ਝਾਕ ਕੇ ਇੱਥੇ ਆਏ ਨੇ, ਸਾਡਾ ਮੋਰਲ ਫਰਜ਼ ਬਣਦਾ ਆ, ਸਾਡੀ ਡਿਊਟੀ ਬਣਦੀ ਆ ਕਿ ਅਸੀਂ ਇਹਨਾਂ ਦੀ ਟਹਿਲ ਸੇਵਾ ਕਰੀਏ, ਮੰਜੇ ਬਿਸਤਰੇ ਦਾ ਇੰਤਜ਼ਾਮ ਕਰੀਏ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰੀਏ। ਤੇ ਟਰੈਕਟਰ ਤੇਲ ਇਹਨਾਂ ਦਾ ਤੇ ਸਾਡੇ ਘਰੇ ਟਰੈਕਟਰ ਵਧਣੇ ਥੋੜ੍ਹਾ ਆ।
ਮਸ਼ੀਨਰੀ ਤਾਂ ਸਾਡੀ ਜਿੰਨੀ ਚਲਾਈਏ ਓਨੀ ਉਹ ਵਧੀਆ ਰਹਿੰਦੀ, ਠੀਕ ਰਹਿੰਦੀ ਆ। ਤੇ ਜੇ ਅਸੀਂ ਇੰਨਾ ਛੋਟਾ ਦਿਲ ਕਰਕੇ ਚੱਲਾਂਗੇ ਤੇ ਫਿਰ ਦਰਿਆਵਾਂ ਨਾਲ ਮੱਥੇ ਨਹੀਂ ਲਾਏ ਜਾਂਦੇ।
ਜੀ ਬਿਲਕੁਲ, ਬਹੁਤ ਸੋਹਣੀ ਤੁਸੀਂ ਗੱਲ ਕਹੀ ਹੈ। ਇਹ ਜਿਹੜਾ ਕਾਰਜ ਹੁਣ ਅੱਜ ਆਰੰਭ ਹੋ ਗਿਆ, ਵੀਰਾਂ ਨੇ ਗੁਹਾਰ ਲਾਈ ਸੀ, ਉਹ ਸਾਡੇ ਥਰੂ ਗਈ, ਪ੍ਰਮਾਤਮਾ ਨੇ ਸੁਣੀ, ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਸੰਪਰਕ ਕੀਤਾ। ਇਹ ਵੀ ਮੈਨੂੰ ਲੱਭਦੇ ਲੱਭਦੇ ਪਿੰਡ ਦੇ ਵਿੱਚ ਆਪਣੇ ਉਦੋਂ ਤੁਸੀਂ ਤੇਲ ਵੰਡ ਰਹੇ ਸੀ ਰਾਜੀ ਸਭਰਾ ਦੇ ਵਿੱਚ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਪੋਕਲਨ ਸਰਪੰਚ ਸਾਹਿਬ ਇੱਕ ਆ ਗਈ, ਇੱਕ ਮਗਰ ਆ ਰਹੀ ਹੈ।
ਹਾਂਜੀ, ਇੱਕ ਮਗਰ ਆ ਰਹੀ ਹੈ ਜੀ ਉਹ, ਤੇ ਇੱਕ ਤੇ ਸਾਡੇ ਕੋਲ ਪਹੁੰਚ ਗਈ ਆ। ਹੁਣ ਕੰਮ ਚਾਲੂ ਲੱਗੇ ਆ ਕਰਨ, ਤੁਹਾਡੇ ਨਾਲ ਤੁਸੀਂ ਆਪ ਹੱਥੀਂ ਲੱਗੇ ਜੋ ਸੇਵਾ ਕਰਨ ਲਈ।
ਨਹੀਂ, ਅਸੀਂ ਸ਼ੁਰੂਆਤ ਕਰਾ ਕੇ ਵੀ ਜਾਵਾਂਗੇ ਤੇ ਮੁੜ ਕੇ ਗੇੜੇ ਵੀ ਲਾਉਂਦੇ ਰਹਾਂਗੇ। ਅੱਛਾ, ਦੋ ਮਸ਼ੀਨਾਂ ਨੇ। ਖੋਸਾ ਸਾਹਿਬ, ਤੁਹਾਡਾ ਤਜਰਬਾ, 2019 ਦੇ ਵਿੱਚ ਤੁਸੀਂ ਇੱਕ ਬੰਨ ਬੰਨਿਆ ਸੀ ਤੇ ਉਦੋਂ ਮੇਰੇ ਖਿਆਲ ਮਸ਼ੀਨਾਂ ਨਹੀਂ ਸੀ, ਗੱਟਿਆਂ ਦੇ ਨਾਲ ਹੀ ਤੁਸੀਂ ਬੰਨ ਬੰਨ ਲਿਆ ਸੀ। ਹੁਣ ਆਪਣੇ ਕੋਲ ਦੋ ਪੋਕਲਾਈਨ ਮਸ਼ੀਨਾਂ ਨੇ, ਪਾਣੀ ਵੀ ਇੰਨਾ ਨਹੀਂ ਚੱਲਦਾ ਜਿੰਨਾ ਉੱਥੇ ਚੱਲਦਾ ਸੀ, ਉੱਥੇ ਤਾਂ ਪ੍ਰੈਸ਼ਰ ਬੜਾ ਤੇਜ਼ ਸੀ। ਤੇ ਤੁਹਾਡਾ ਤਜਰਬਾ ਕੀ ਕਹਿੰਦਾ ਵੀ ਕਿਲੋ ਕੁ ਮੀਟਰ ਦਾ ਬਣਦਾ, ਕਿੰਨੇ ਕੁ ਚਿਰ ਦੇ ਵਿੱਚ ਇਹ ਵੱਜੇਗਾ ਤੇ ਸਾਨੂੰ ਕਿੰਨਾ ਕੁ ਇਹਦੇ ਵਿੱਚ ਤੁਸੀਂ ਆਪਦੀ ਗਾਈਡਲਾਈਨ ਦਿਓਗੇ, ਸਾਥ ਦਿਓਗੇ?
10 ਦਿਨ ਲੱਗਣਗੇ ਜੀ ਇਹਨੂੰ, 10 ਪਲੱਸ 5, ਇਹ ਤੋਂ ਵੱਧ ਟਾਈਮ ਨਹੀਂ ਲੱਗਦਾ। ਤੇ ਆਪਾਂ ਕੀ ਦੇਣਾ ਕਿ ਬਾਕੀ ਕੋਈ ਤੇਲ ਦੇ ਰਿਹਾ, ਕੋਈ ਮਾਇਆ ਦੇ ਰਿਹਾ, ਆਪਾਂ ਤਨ ਨਾਲ ਸੇਵਾ ਕਰਾਂਗੇ, ਆਪਾਂ ਨਿਗਾਹ ਰੱਖਾਂਗੇ ਸਾਰੀ, ਆਉਂਦੇ ਰਵਾਂਗੇ, ਵੇਖਦੇ ਰਹਾਂਗੇ। ਇਹਨਾਂ ਨੂੰ ਹੁਣ ਜਿਹੜੇ 250 ਕਿਲੋਮੀਟਰ ਤੋਂ ਆਏ, ਇਹਨਾਂ ਨੂੰ ਪਰੇਸ਼ਾਨੀ 'ਚ ਥੋੜ੍ਹਾ ਪਾਵਾਂਗੇ। ਆਪਾਂ ਇਕੱਲਾ ਇੱਥੇ ਬੋਲ ਕੇ ਥੋੜ੍ਹਾ ਆਪਾਂ ਚੱਲ ਜਾਂਗੇ। 800 ਕਿਲੋਮੀਟਰ, ਵਾਹਿਗੁਰੂ। ਅੱਛਾ, ਯੂਪੀ ਦਾ ਏਰੀਆ ਵੱਡਾ। ਆਪਾਂ ਇਹ ਥੋੜ੍ਹਾ ਗੱਲ ਹੈਗੀ ਕਿ ਇਹ ਆ ਗਏ ਆ, ਜਿੱਥੇ ਕਿਤੇ ਕੋਈ ਲੋੜ ਪੈਂਦੀ ਆ ਰਾਤ ਬਰਾਤੇ, ਆਪਾਂ ਨੂੰ ਕਿਹੜਾ ਪੰਚਾਂ ਨੂੰ ਢਾਈ ਕੋਲ ਡੱਲੇ ਵਾਲੀ ਗੱਲ ਆ, ਆਪਾਂ ਨੂੰ ਕੀ, ਆਪਾਂ ਵੀ ਇਹ ਜੱਟਾਂ ਜ਼ਿਮੀਂਦਾਰਾਂ ਦੇ ਪੁੱਤਰ ਧੀਆਂ ਹੈਗੇ ਆ, ਆਪਾਂ ਨੂੰ ਕੋਈ ਮਸਲਾ ਨਹੀਂ ਹੈ। ਆਪਾਂ ਹਰ ਤਰ੍ਹਾਂ ਦੇ ਨਾਲ ਇੱਥੇ ਖੜਾਂਗੇ, ਇਹਨੂੰ ਪੂਰਾ ਕਰਕੇ ਜਿੱਦਣ ਸਰਪੰਚ ਸਾਹਿਬ ਹੁਣੀ ਕਹਿਣਗੇ ਵੀ ਜਾਓ ਘਰ ਨੂੰ ਹੁਣ, ਉਦਣ ਜਾਣਾ ਆਪਾਂ, ਅੱਗੋਂ ਜਾਣਾ ਨਹੀਂ ਹੈ।
ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ। ਇੱਕ ਆਪਾਂ ਆਪਣੇ ਕਿੱਥੇ ਚਲੇ ਗਏ ਤੇਜਿੰਦਰ ਸਿੰਘ ਰੰਧਾਵਾ ਜੀ? ਅੱਛਾ, ਉਧਰ ਤੇਲ ਤੇ ਗਏ ਨੇ।
ਇੱਧਰ ਆ ਵੀਰ ਆਪਣਾ ਮਰੂੜ ਸਾਹਿਬ ਆਪਣੇ ਆਏ ਆ, ਸੱਟ 'ਚ ਵੀ ਹੈਗੇ ਬੈਠੇ, ਪਰ ਮੈਂ ਸਵੇਰੇ ਜਦੋਂ ਸੁਨੇਹਾ ਦਿੱਤਾ ਵੀ ਉੱਥੇ ਜਾਣਾ ਆਪਾਂ।
ਹਾਂਜੀ ਬਿਲਕੁਲ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਜੀ
ਇਹਨਾਂ ਦੇ ਪਿਛਲੇ ਦਿਨ ਐਕਸੀਡੈਂਟ ਹੋਇਆ ਸੀ।
ਬਹੁਤ ਬਹੁਤ ਮਰੂੜ ਸਾਹਿਬ ਤੁਹਾਡਾ ਧੰਨਵਾਦ, ਤੁਹਾਡੇ ਨਾਲ ਵੀ ਗੱਲਬਾਤ ਕਰਦਾ ਵਾਂ। ਅੱਛਾ, ਇੱਕ ਮੈਂ ਸਰਪੰਚ ਸਾਹਿਬ ਤੁਹਾਨੂੰ ਵੀ ਮੀਡੀਆ ਦੇ ਵਿੱਚ ਕਹਿ ਦਿਆਂ, ਪਿੰਡ ਵਾਲਿਓ ਸਾਰੇ ਮੇਰੇ ਵੀਰ ਸੁਣ ਲਓ, ਨੇੜੇ ਆ ਜਾਓ ਯਾਰ, ਤੁਸੀਂ ਪਿਛਾਂਹ ਤੇ ਖੜੇ ਹੋ, ਕੀ ਚੱਕਰ ਆ? ਹਾਂ, ਨੇੜੇ ਨੇੜੇ ਆ ਜਾਓ। ਜਿਹੜੇ ਬਾਪੂ ਜੀ ਕੋਈ ਨਹੀਂ, ਤੁਸੀਂ ਥੱਕ ਗਏ, ਤੁਸੀਂ ਬੈਠੇ ਰਹੋ। ਕਿਸੇ ਵੇਲੇ ਜਵਾਨੀ ਵੇਲੇ ਤੁਸੀਂ ਵੀ ਨਹੀਂ ਸੀ ਬਹਿੰਦੇ, ਹੁਣ ਬੁਢੇਪੇ ਦੇ ਵਿੱਚ ਹੀ ਟਿਕੇ ਹੋ। ਹੈਂ, ਕੋਈ ਨਹੀਂ ਕੋਈ ਨਹੀਂ, ਗੁਰੂ ਕਿਰਪਾ ਕਰੇ। ਅੱਛਾ, ਇੱਕ ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰ, ਸਤਨਾਮ ਸਿੰਘ ਤੂੰ ਵੀ ਨੇੜੇ ਆ ਜਾ। ਇਹ ਦੁਨੀਆ ਦੀ ਇੱਕ ਆਦਤ ਹੁੰਦੀ ਏ, ਸੇਵਾ ਜਦੋਂ ਕੋਈ ਕਰਨ ਲੱਗ ਪੈਂਦਾ ਨਾ ਤੇ ਵਿਚਕਾਰ ਆ ਕੇ ਡਾਹੁੰਦੇ ਆ ਫਾਨਾ। ਕਿਸੇ ਨੇ ਇਹਨਾਂ ਵੀਰਾਂ ਨੂੰ ਕਹਿਣਾ ਲੈ ਆ ਤੇ ਦੋ ਕੁ ਬੰਦਿਆਂ ਦੇ ਮਗਰ ਲੱਗ ਕੇ ਤੁਸੀਂ ਕੰਮ ਰਾਦਾ, ਸਾਰਾ ਪਿੰਡ ਇੱਕ ਪਾਸੇ ਐਵੇਂ ਹੀ ਆਖੀ ਜਾਣਾ ਹਨਾ। ਤੇ ਕਿਸੇ ਨੇ ਤੁਹਾਨੂੰ ਆ ਕੇ ਕਹਿਣਾ ਲੈ ਅਸੀਂ ਤਾਂ ਸਾਰਾ ਆ ਵੀ ਕਰ ਦੇਣਾ ਸੀ, ਮੁੜ ਕੇ ਆ ਵੀ ਕਰ ਦੇਣਾ ਸੀ, ਤੁਸੀਂ ਤੇ ਇਹਨਾਂ ਨੂੰ ਲਾ ਲਿਆ। ਇਸ ਕਰਕੇ ਅਰਦਾਸ ਖੋਈਏ, ਇਹਨਾਂ ਚੀਜ਼ਾਂ ਦੇ ਵਿੱਚ ਕੋਈ ਫਰਕ ਨਾ ਪਵੇ, ਚੜ੍ਹਦੀ ਕਲਾ ਦੇ ਵਿੱਚ ਕਾਰਜ ਹੋਵੇ।
ਮੈਂ ਤੇ ਮੱਖੂ ਸਾਹਿਬ ਦੋ ਹੀ ਗੱਲਾਂ ਕਰੂੰਗਾ ਜੀ। ਮੈਨੂੰ ਤੁਹਾਡੇ ਛੋਟੇ ਬ੍ਰਦਰ ਕਹਿੰਦੇ ਵੀ ਸਤਨਾਮ ਸਿਆਂ ਕਿੰਨਾ ਕੁ ਨੁਕਸਾਨ ਹੋ ਗਿਆ ਤੇ ਕੀ ਹਿਸਾਬ ਕਿਤਾਬ ਆ। ਮੈਂ ਕਿਹਾ ਜੇ ਤੇ ਗੁਰੂ ਮਹਾਰਾਜ ਵੱਲ ਵੇਖੀਏ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਵੱਲ, ਉਹਨੇ ਆਪਦਾ ਸਾਰਾ ਪਰਿਵਾਰ ਹੀ ਵਾਰਤਾ। ਮਾਤਾ ਗੁਜਰ ਕੌਰ ਛੋਟੇ ਬੱਚੇ ਜਦੋਂ ਸ਼ਹੀਦ ਹੋਣ ਲੱਗੇ, ਨੀਹਾਂ 'ਚ ਹੋਣ ਲੱਗੇ, ਆਵਾਜ਼ ਮਾਰ ਕੇ ਕਹਿੰਦੀ, ਬੱਚਿਓ ਮੇਰੇ ਕੋਲ ਆਓ, ਆਹ ਤੁਹਾਡੀ ਮਾਂ ਮੈਨੂੰ ਤੁਹਾਡੇ ਚੋਲੇ ਦੇ ਗਈ, ਕਲਗੀਆਂ ਦੇ ਗਈ ਸੀ। ਤੁਸੀਂ ਲਾੜੀ ਮੌਤ ਨੂੰ ਵਿਆਹੁਣ ਚੱਲੇ ਜੇ ਤੇ ਮੈਂ ਤੁਹਾਡੇ ਸੋਹਣੇ ਚੋਲੇ ਪਾ ਕੇ ਕਲਗੀਆਂ ਲਾ ਕੇ ਤੁਹਾਨੂੰ ਫਿਰ ਭੇਜਣਾ। ਤੇ ਮੈਂ ਕਿਹਾ ਉਸ ਹਿਸਾਬ ਨਾਲ ਵੇਖੀਏ ਤਾਂ ਆਪਣਾ ਕੁਝ ਵੀ ਨਹੀਂ ਗਿਆ। ਆਪਾਂ ਆਪਣੇ ਪਰਿਵਾਰ 'ਚ ਬੈਠੇ ਹਾਂ, ਬੱਚਿਆਂ 'ਚ ਬੈਠੇ ਹਾਂ। ਹੜ੍ਹਾਂ ਦੀ ਤਾਂ ਸਾਨੂੰ ਆਦਤ, ਇੱਕ ਵੀਰ ਨੇ ਕਿਹਾ ਪਾ ਲੈਣੀ ਚਾਹੀਦੀ, ਤੇ ਪੈ ਗਈ ਸਾਨੂੰ, ਤੇ ਪੈ ਗਈ ਆ। ਸਿਰਫ ਇਹੀ ਧੰਨਵਾਦ ਤੁਹਾਡਾ ਵੀ 2023 ਦੇ ਵਿੱਚ ਇਸ ਏਰੀਏ ਦੇ ਵਿੱਚ ਹਰਪਾਲ ਸਿੰਘ ਮੱਖੂ ਆਏ ਤੇ ਸਾਨੂੰ ਹੌਸਲਾ ਇਹ ਮਿਲਿਆ ਵੀ ਇੱਥੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਉਹ ਸਾਨੂੰ ਰਾਸ਼ਨ ਵੀ ਦੇ ਗਏ ਤੇ ਸਾਡੀਆਂ ਵੀਡੀਓ ਵੀ ਪਾਈਆਂ, ਤੇ ਅੱਜ ਉਸ ਵੀਡੀਓ ਦੇ ਬਦੌਲਤ ਤੁਸੀਂ ਸਾਡੇ ਕੋਲ ਦੁਬਾਰਾ ਪਹੁੰਚੇ 25 ਦੇ ਵਿੱਚ। ਜਿੱਦਾਂ ਮੰਨ ਲਓ ਰੁੱਖ ਸੁੱਕ ਜਾਂਦਾ ਨਾ ਤੇ ਦੁਬਾਰਾ ਆਸ ਨਹੀਂ ਹੁੰਦੀ ਉਹਨੂੰ, ਮੁਰਝਾ ਜਾਂਦਾ। ਇੱਦਾਂ ਹੀ ਮੁਰਝਾਏ ਪਏ ਆ ਸਾਰੇ। ਆਹ ਤਿੰਨਾਂ ਪਿੰਡਾਂ ਦੀ ਮੰਨ ਲਓ ਜ਼ਮੀਨ ਰਲ ਮਿਲ ਕੇ ਇਕੱਠੀ ਹੋ ਜਾਂਦੀ ਆ। ਬਹੁਤ ਬੁਰੀ ਹਾਲਤ ਸੀ, ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ ਸੀ ਵੀ ਮਤਲਬ ਕਿ ਸਰਦਾਰ ਬੰਦਾ, ਜੱਟ ਬੰਦਾ ਤੇ ਰਾਸ਼ਨ ਵੀ ਨਹੀਂ ਲੈ ਸਕਦਾ ਲਾਈਨ 'ਚ ਲੱਗ ਕੇ, ਹਨਾ, ਵੀ ਅਗਲਾ ਕਹੂਗਾ ਯਾਰ ਇਹਦੇ 25-30 ਕਿੱਲੇ ਮਾਲਕ ਵਾ ਤੇ ਕਿੱਥੋਂ ਰਾਸ਼ਨ ਲੈਣ।
ਦੁਨੀਆ ਦੂਜੇ ਪਾਸੇ ਤੁਰ ਪੈਂਦੀ, ਇਹ ਨਹੀਂ ਵੇਖਦੇ ਵੀ ਸਭ ਇੱਕੋ ਜਿਹਾ ਕਰ ਦਿੱਤਾ। ਅਗਲੇ ਕਹਿੰਦਾ ਲੈ ਇਹਦੇ ਕੋਲ 30 ਕਿੱਲੇ ਹੀ ਆ, ਉਹ ਵੇਖ ਕਿੱਟ ਚੁੱਕੀ ਜਾਂਦਾ। ਤੇ ਜਦ ਕਿ ਹਾਂ।
ਤੁਹਾਡਾ ਇਹ ਧੰਨਵਾਦ ਵੀ ਤੁਹਾਨੂੰ ਇੱਕ ਬੇਨਤੀ ਕੀਤੀ, ਜਿੱਥੇ ਪਿਆਰ ਹੋਵੇ ਨਾ, ਪ੍ਰੇਮ ਹੋਵੇ। ਤੁਹਾਨੂੰ ਮੈਂ ਕਿਹਾ ਵੀ ਕਿ ਤੁਹਾਨੂੰ ਆਉਣਾ ਹੀ ਪੈਣਾ, ਧੱਕੇ ਨਾ ਆਓ ਇੱਥੇ। ਤੁਸੀਂ ਆਏ ਤੇ ਤੁਸੀਂ ਤੁਹਾਡੇ ਵੀਡੀਓ
ਐ ਨਹੀਂ ਤੂੰ ਕਿਹਾ, ਤੂੰ ਕਿਹਾ ਕੰਜਰ ਹੋਵੇ ਜਿਹੜਾ ਗਾਂਹ ਤੋਂ ਤੁਹਾਨੂੰ ਫੋਨ ਕਰੇ, ਐ ਕਿਹਾ ਤੂੰ।
ਹਾਂ, ਉਹ ਤੇ ਫਿਰ ਪਿਆਰ ਪਿਆਰ ਕਰਕੇ ਕਿਹਾ।
ਕੈਮਰੇ ਮੂਹਰੇ ਹੁਣ ਮਿੱਠਾ ਜਾਣਾ ਉਹ।
ਤੁਸੀਂ ਮੇਰੀ ਗੱਲ ਨਹੀਂ ਸੁਣੀ 4-5 ਦਿਨ ਵੀ ਫਿਰ ਕਿਹੜੀ ਗੱਲ ਆ ਵੀ ਇਹ ਗੱਡੀਆਂ ਵੱਡੀਆਂ ਤੇ ਘੁੰਮਣ ਦਿਆ, ਇਹਨੂੰ ਕੀ ਪਰਵਾਹ ਹੋਣੀ। ਪਰ ਮੈਂ ਕਿਹਾ ਯਾਰ ਆ ਕੇ ਖੁਦ ਵੇਖੋ, ਏਰੀਆ ਵੇਖੋ, ਬੁਰੀ ਹਾਲਤ ਵਾ ਇੱਥੇ। ਇਸ ਤੋਂ ਪਾਰ ਬਾਊਪੁਰ ਰਾਸ਼ਨ ਗਲਣ ਡਿਆ। ਤੁਹਾਡੇ ਵੀਡੀਓ ਪਾਉਣ ਦੇ ਜ਼ਰੀਏ ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ, ਇਹ ਯੂਪੀ ਚੋਂ ਚੱਲ ਕੇ ਸਿੰਘ ਆਏ, ਅੱਜ ਇੱਥੇ ਸੇਵਾ ਸਟਾਰਟ ਹੋਣ ਲੱਗੀ। ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਬਹੁਤ ਤੁਹਾਡਾ ਧੰਨਵਾਦ, ਸਰਪੰਚ ਸਾਹਿਬ ਦਾ ਧੰਨਵਾਦ। ਤੇ ਆਓ ਹੁਣ ਗੱਲ ਕਰੀਏ ਆਪਾਂ ਗੁਰੂ ਨਾਨਕ ਨਾਮ ਲੇਵਾ ਸੰਗਤ। ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡੀ ਸਾਰੀ ਟੀਮ ਦਾ, ਤੁਹਾਡੇ ਸਹਿਯੋਗੀਆਂ ਦਾ, ਤੇ ਕਾਰਜ ਅੱਜ ਚੜ੍ਹਦੀ ਕਲਾ ਦੇ ਵਿੱਚ ਆਰੰਭ ਲੱਗਾ ਹੋਣ। ਹਾਂਜੀ।
ਬਾਬੇ ਨਾਨਕ ਨੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਸਾਡੇ NRI ਵੀਰ, ਇਹ ਸਮਝ ਲੀਜੀਏ ਜੋ ਇਹ ਸੇਵਾ ਚੱਲਣ ਡਈ ਏ, ਇਹ ਉਹਨਾਂ ਦੇ ਸਹਿਯੋਗ ਨਾਲ ਤੇ ਯੂਪੀ ਦੀ ਸੰਗਤ ਦੇ ਉਪਰਾਲੇ ਨਾਲ ਚੱਲ ਰਹੀ ਹੈ ਜੀ। ਉਹ 18-18 ਘੰਟੇ ਮਤਲਬ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਔਰ ਇੱਥੇ ਭੇਜਦੇ ਨੇ ਤੇ ਇਹ ਸੇਵਾਵਾਂ ਲਗਾਤਾਰ ਚੱਲਣ ਡਈਆਂ ਨੇ। ਆਹ ਜਿਹੜੀ ਸੇਵਾ ਆਪਣੇ ਤੁਹਾਡੇ ਗੁੱਜਰਪੁਰ ਦੀ, ਇਹ ਆਪਣੇ ਕੁਲਦੀਪ ਸਿੰਘ ਅੰਕਲ ਜੀ ਆਏ ਨੇ, ਉਹਨਾਂ ਨੇ NRI ਵੀਰਾਂ ਦੇ ਸਹਿਯੋਗ ਨਾਲ, ਸ਼ਾਇਦ ਉੱਦਣ ਆਪ ਜੀ ਨੂੰ ਦੱਸਿਆ ਵੀ 18,000 ਡਾਲਰ ਜਿਹੜਾ ਉਹ ਲੈ ਕੇ ਆਏ ਨੇ, ਉਹਨਾਂ ਦੇ ਤਹਿਤ ਹੀ ਚੱਲਣੀ ਹੈ। ਬਹੁਤ ਵੱਡਾ ਕਾਰਜ ਏ। ਤੇ ਵੀਰ ਜੀ ਦੱਸਣ ਡਏ ਸੀ, ਸਤਨਾਮ ਵੀਰ ਜੀ, ਕਿ 12,000 ਏਕੜ ਔਰ ਤਿੰਨ ਪਿੰਡ ਦੀ ਫਸਲ ਤੇ ਆਪਾਂ ਅਰਦਾਸ ਬੇਨਤੀ ਕਰਨੇ ਆ, ਅਸੀਂ ਆਪਣੇ ਚੰਗੇ ਕਰਮ ਸਮਝਦੇ ਆ ਕਿ ਅਸੀਂ ਜਿਹੜਾ ਇਹ ਸੇਵਾ ਸਾਡੀ ਝੋਲੀ ਪਈ ਏ। ਆਪਾਂ Akaal Channel ਦਾ, ਖੋਸਾ ਸਾਹਿਬ ਦਾ, ਮੱਖੂ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਨੇ ਆ ਕਿ ਇਹਨਾਂ ਨੇ ਸਾਡੀ ਆਵਾਜ਼ ਸੁਣੀ ਔਰ ਅੱਗੋਂ ਸਾਨੂੰ ਇੱਕ ਡਾਕੀਏ ਦੇ ਰੂਪ ਨਾਲ ਸਾਡਾ ਜਿਹੜਾ ਬਣ ਕੇ ਸਹਾਰਾ ਔਰ ਸਾਨੂੰ ਇੱਕ ਸਹੀ ਥਾਂ ਤੇ ਲਿਆਂਦਾ ਹੈ। ਤੇ ਆਪਾਂ ਵੀਰਾਂ ਨੂੰ ਵੀ ਬੇਨਤੀ ਕਰਨੇ ਆ ਕਿ ਭਾਈ ਜੋ ਵੀ ਸਾਡੇ ਵੀਰ ਸਾਡੀ ਆਵਾਜ਼ ਸੁਣਨ ਡਏ ਨੇ, ਆਪਣਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਨਾਮ ਤੋਂ ਚੈਨਲ ਏ, ਸਾਰੇ ਵੀਰ ਇਹਨੂੰ ਮਤਲਬ ਆਪਣਾ ਸਬਸਕ੍ਰਾਈਬ ਕਰੋ ਔਰ ਜਿਹੜਾ ਸਾਡੇ ਚੈਨਲ ਦੇ ਮਾਧਿਅਮ ਨਾਲ ਜਿਹੜੇ ਵੀਰ ਲੋੜਵੰਦ ਨੇ ਉੱਥੋਂ ਤੱਕ ਆਵਾਜ਼ ਪਹੁੰਚ ਸਕੇ। ਜਿਹੜੇ ਲੋੜਵੰਦ ਨੇ ਉੱਥੇ, ਜਿਹੜੇ ਦਾਨੀ ਵੀਰ ਨੇ ਉਹਨਾਂ ਨੂੰ ਵੀ ਇੱਕ ਸਹੀ ਪਲੇਟਫਾਰਮ ਮਿਲੇ, ਜਿਹਦੇ ਨਾਲ ਜਿਹੜਾ ਹੈ ਕਮ ਸੇ ਕਮ ਉਹਨਾਂ ਦਾ ਦਸਵੰਧ ਕੱਢਿਆ ਹੋਇਆ ਸਹੀ ਥਾਂ ਤੇ ਆ ਪਾਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀਆਂ ਤੁਹਾਡੀਆਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਓ, ਮਸ਼ੀਨ ਆ ਰਹੀ ਹੈ ਤੇ ਆਪਾਂ ਹੁਣ ਇੱਧਰ ਕਰੀਏ ਝੱਟ ਵਿਚਾਰਾਂ। ਤੇ ਇੱਥੇ Akaal Channel ਦਾ ਸਰਪੰਚ ਸਾਹਿਬ, ਹੁਣ ਤੋੜਾ ਭਰ ਕੇ ਨਿੰਬੂਆਂ ਦਾ ਲੈ ਹੀ ਆਇਆ ਕਰੋ। ਹਾਂ, ਤੋੜਾ ਭਰ ਕੇ ਨਿੰਬੂਆਂ ਦਾ ਲਿਆਂਦਾ ਹੋਵੇ ਤੇ ਸਕੰਜਵੀ ਬਣਾ ਬਣਾ ਕੇ ਪਿਆਈ ਜਾਓ ਤੇ ਫੇਰ ਇਧਰੋਂ ਨਾਲ ਦੀ ਨਾਲ ਧੁੱਪਾਂ ਦੇ ਵਿੱਚ ਵਧੀਆ ਕੰਮ ਨਿਕਲੀ ਜਾਊਗਾ।
ਮੈਨੂੰ ਲੱਗਦਾ ਬਾਬਾ ਬਹੁਤ ਜਕਾਰੇ ਛੁਡਾਓ ਇੱਕ ਵਾਰੀ ਇਹਨਾਂ ਨੂੰ, ਹਨਾ, ਥੋੜਾ ਜੋਸ਼ ਆ ਜੇ।
ਮੈਂ ਕਿਹਾ ਜਕਾਰੇ ਜੀ ਜਕਾਰੇ।
ਸਰਪੰਚ ਸਾਹਿਬ, ਛੱਡੋ ਜਕਾਰਾ ਜੀ।
ਜਕਾਰਾ ਕੇ ਜਾਓ ਜੀ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਏ ਸੋ ਨਿਹਾਲ, ਸਤਿ ਸ੍ਰੀ
ਅਕਾਲ।
ਸੋ ਨਿਹਾਲ।
ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਕਾਰਿਆਂ ਦੀ ਗੂੰਜ ਦੇ ਵਿੱਚ ਕਾਰਜ ਆਰੰਭ ਹੋਇਆ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਜਕਾਰਿਆਂ ਦੀ ਗੂੰਜ ਦੇ ਵਿੱਚ ਹੀ ਇਹ ਕਾਰਜ ਛੇਤੀ ਸਮਾਪਤ ਹੋਵੇਗਾ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਆਓ, ਸਾਡਾ ਵੀਰ ਗੁਰਭਾਗ ਸਿੰਘ ਮਰੂਟ, ਢਾਡੀ ਸਿੰਘ ਵੀ ਆਏ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕਿਵੇਂ ਆ ਮਰੂਟ ਸਾਹਿਬ, ਸਿਹਤਾਂ?
ਇਹ ਤਾਂ ਠੀਕ ਆ ਹੁਣ ਜੀ, ਫਰਕ ਆ।
ਪਿਛਲੇ ਦਿਨਾਂ 'ਚ ਕਹਿੰਦੇ ਥੋੜਾ ਜਿਹਾ ਕੋਈ ਚੀਜ਼ ਵਿੱਚ ਵੱਜੀ ਸੀ ਕਿ ਤੂੰ ਵਿੱਚ ਵੱਜਾ ਸੀ?
ਇਹ ਜਾਂ ਮੈਂ ਵੱਜਾ ਜਾਂ ਉਹ ਵੱਜਾ, ਮਤਲਬ ਐਕਸੀਡੈਂਟ ਹੀ ਹੋ ਗਿਆ ਸੀਗਾ। ਉਹਦੇ ਨਾਲ ਕਾਫੀ ਸੱਟਾਂ ਵੱਜੀਆਂ।
ਕਾਹਦੇ ਚ ਹੋਇਆ ਸੀ?
ਕਰੀਬ 2.5 ਮਹੀਨੇ ਹੋ ਗਏ ਆ।
ਕਾਹਦੇ ਚ ਵੱਜਿਆ ਸੀ ਭਰਾ?
ਕਾਰ ਚ, ਕਾਰ, ਮੋਟਰ।
ਕਾਰ ਬਚ ਗਈ?
ਕਾਰ ਬਚ ਗਈ।
ਤੂੰ ਬਚ ਗਿਆ?
ਮੈਂ ਬਚ ਗਿਆ, ਤੁਹਾਡੇ ਵਿੱਚ
ਕਾਹਦੀ ਟੈਨਸ਼ਨ ਆ ਵੇ, ਚੜ੍ਹਦੀ ਕਲਾ ਚ ਰਹਿਣਾ। ਇਹ ਜੀ ਸਾਡੇ ਢਾਡੀ ਸਿੰਘ ਦਿਲ ਲੱਗੀ, ਇਹਨਾਂ ਨਾਲ ਸ਼ਰਾਰਤਾਂ ਕਰਦੇ ਰਹੀਦਾ। ਜੇ ਨਾ ਕਰੀਏ ਤੇ ਇਹਨਾਂ ਦਾ ਮੂੰਹ ਹੋਰ ਹੀ ਤਰ੍ਹਾਂ ਹੋ ਜਾਂਦਾ। ਇਸ ਕਰਕੇ ਦਰਿਆਈ ਏਰੀਏ ਚ ਆਏ ਆ, ਉਤਰੇ ਜਿਹੇ ਚਿਹਰੇ ਨੇ, ਇਹਨਾਂ ਨਾਲ ਸ਼ਰਾਰਤਾਂ ਕਰਦੇ ਆ, ਦਿਲ ਲਾਉਂਦੇ ਆ। ਆਓ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਦੇ ਆ। ਕਿਵੇਂ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਤਾਂ ਕਿਵੇਂ ਆ?
ਸਿਹਤਾਂ ਘੋੜੇ ਵਰਗੀਆਂ।
ਆਏ ਘੋੜੇ ਵਰਗੀਆਂ?
ਹਾਂਜੀ।
ਘੋੜਾ ਤੇ ਬਾਪੂ ਛੋਲੇ ਖਾਂਦਾ, ਹੁਣ ਦੰਦ ਹੈ ਨਹੀਂ ਗੇ, ਆਪਾਂ ਕੀ ਛਕਦੇ ਆ?
ਨਹੀਂ ਖਾਂਦਾ ਛੋਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਛਾ, ਛੋਲੇ ਛਕਦੇ ਹੋ ਫਿਰ? ਹਾਂ। ਨਹੀਂ, ਪਰਮਾਤਮਾ ਕਿਰਪਾ ਕਰੇ, ਤੁਹਾਡੇ ਸਾਰਿਆਂ ਦੇ ਹੌਸਲੇ ਨਾਲ ਹੀ ਇਹ ਕੰਮ ਤੁਰਿਆ ਜਾਣਾ।
ਬਿਲਕੁਲ, ਪਰਮੇਸ਼ਰ ਦਾ ਹੱਥ ਚਾਹੀਦਾ, ਤੁਹਾਡਾ ਭਰਾਵਾਂ ਨਾਲ ਹੱਥ ਚਾਹੀਦਾ, ਫੇਰ ਨਹੀਂ ਅਸੀਂ ਲਈਦੇ।
ਇੱਥੇ ਆਪਾਂ ਪੂਰਾ ਦਿਲ ਲਾਉਣਾ। ਇੱਥੇ ਹੁਣ ਗੇੜੇ ਮਾਰਿਆ ਕਰਨੇ ਆ।
ਬਿਲਕੁਲ ਮਾਰਾਂਗੇ।
ਰੋਜ਼ ਪੁੱਛਿਆ ਕਰਨਾ ਵੀ ਕਿੰਨੇ ਫੁੱਟ ਵੱਧ ਗਿਆ, ਕਿਵੇਂ ਹੋ ਗਿਆ। ਸਰਪੰਚ ਸਾਹਿਬ, ਰੋਜ਼ਾਨਾ ਦੀ ਅਪਡੇਟ ਜਿਹੜੀ ਹੈ ਨਾ, ਆਪਾਂ ਓਹਲਾ ਜਿਹਾ ਰੱਖਣਾ ਹੀ ਨਹੀਂ, ਸੰਗਤ ਨੂੰ ਪਤਾ ਲੱਗੇ ਵੀ ਕੀ ਹੋ ਰਿਹਾ।
ਇੱਥੇ ਰਵਾਂਗੇ, 24 ਘੰਟੇ ਹੀ ਹਾਜ਼ਰ ਹੀ ਰਵਾਂਗੇ ਜੀ।
ਪੁੱਤਰਾ ਜਲ ਲਿਆ, ਹੁਣ ਇੱਥੇ ਵੀ ਰਿਹਾ ਜੇ ਤੇ ਨਿੰਬੂਆਂ ਦਾ ਆਪਣੇ ਵੀਰ ਜੀ ਤੋੜਾ ਇੱਥੇ ਮੰਗਾ ਲਿਆ ਕਰਿਆ ਜੇ। ਹਾਂ, ਪਿੰਡ ਵੱਲੋਂ ਆ ਗਿਆ, ਤੁਹਾਡੇ ਵੱਲੋਂ ਆ ਗਿਆ, ਮੇਰੇ ਵੱਲੋਂ ਆ ਗਿਆ, ਕੋਈ ਫਰਕ ਨਹੀਂ ਪੈਂਦਾ। ਚੜ੍ਹਦੀ ਕਲਾ ਦੇ ਵਿੱਚ ਇੱਥੇ ਨਿੰਬੂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਹਾਂ, ਛਕਾ ਦਿਓ। ਸਿਹਤ ਕਿਵੇਂ ਹੈ?
ਬਿਲਕੁਲ ਠੀਕ ਹੈ ਜੀ।
ਚੜ੍ਹਦੀ ਕਲਾ। ਨਗਰ ਕਿਹੜਾ ਆਪਣਾ?
ਇਹੋ ਹੀ ਨਗਰ ਵੀ।
ਅੱਛਾ ਅੱਛਾ, ਗੁੱਜਰਪੁਰਾ ਨਗਰ ਆ। ਵਾਹ ਜੀ ਵਾਹ।
ਸਭ ਪੈਲੀ ਵੀ ਇੱਥੇ ਹੀ ਹੈ ਮੇਰੀ। ਆ ਮੇਰੀ ਪੈਲੀ 'ਚ ਖਲੋਤੇ ਆ।
ਅੱਛਾ, ਤੁਹਾਡੀ ਪੈਲੀ 'ਚ ਖਲੋਤੇ ਆ। ਕੋਈ ਨਹੀਂ, ਮਾਲਕ ਕਿਰਪਾ ਕਰੇ, ਤੁਸੀਂ ਵੇਖਿਆ ਜੇ ਆਪਾਂ ਜ਼ਮੀਨਾਂ ਬਣਾਉਂਦੇ ਇੱਥੇ।
ਠੀਕ ਹੈ, ਠੀਕ ਹੈ ਮਹਾਰਾਜ।
ਨਜ਼ਾਰੇ ਲਾਵਾਂਗੇ, ਟਰੈਕਟਰ ਲਾਵਾਂਗੇ ਵੱਡੇ ਵੱਡੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਦਰਸ਼ਕੋ, ਇੱਕ ਚੀਜ਼ ਮਹਿਸੂਸ ਕਰਿਆ ਜੇ, ਦਿਲ ਵੇਖੋ ਲੋਕਾਂ ਦੇ ਕਿੱਡੇ ਵੱਡੇ ਨੇ। ਦਰਿਆ ਦੇ ਜਿੱਥੇ ਆਪਾਂ ਖਲੋਤੇ ਆ, ਜ਼ਮੀਨ ਬਰਬਾਦ ਹੋਈ ਹੈ। ਇਹ ਜ਼ਮੀਨਾਂ ਬਾਪੂ ਜੀ ਹੋਰਾਂ ਦੀਆਂ ਨੇ, ਪਰ ਫਿਰ ਵੀ ਵੇਖੋ ਖਲੋਤੇ ਆ। ਇਹਨੂੰ ਕਿਹਾ ਜਾਂਦਾ ਵੀ ਦਲੇਰੀ ਇੰਨੀ ਰੱਖਣੀ ਪੈਣੀ ਹੈ ਤੇ ਹੜ੍ਹਾਂ ਦੀ ਆਦਤ ਸਾਨੂੰ ਪਾਉਣੀ ਪੈਣੀ ਹੈ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਦੇ ਵਿੱਚ। ਇੱਧਰ ਲਿਆਓ ਵੀਰ, ਮਸ਼ੀਨ ਜਾ ਰਹੀ ਹੈ। ਪਾਸੇ ਹਟ ਜਾਓ ਭਾਈ, ਪਾਸੇ ਸ਼ੇਰੋ, ਪਾਸੇ ਹਟ ਜਾਓ, ਮਸ਼ੀਨ ਵੇਖੀਏ। ਵਾਹ ਜੀ ਵਾਹ, ਇਹ ਚੜ੍ਹਦੀ ਕਲਾ ਦੇ ਵਿੱਚ ਹੁਣ ਹੋਣਾ ਕਾਰਜ। ਮੇਰਾ ਵੀਰ, ਹੁਣ ਖਿੱਚ ਕੇ ਨਾ ਤਿਆਰੀਆਂ ਪੂਰੀਆਂ ਲਾ ਕੇ ਬੰਨ੍ਹ ਬੰਨ੍ਹ ਦੇ ਮੇਰਾ ਪੁੱਤ।
ਮੈਂ ਕਿਹਾ ਬਾਬਾ ਜੀ, ਫਿਕਰ ਹੀ ਨਾ ਕਰੋ। ਧੰਨ
ਚੜ੍ਹਦੀ ਕਲਾ ਦੇ ਵਿੱਚ ਕਾਰਜ ਕਰਦੇ ਤੇ ਧੰਨ ਧੰਨ ਹੋਈ ਫਿਰੇ, ਧੰਨ ਧੰਨ ਹੋਈ ਫਿਰੇ। ਹਾਂਜੀ ਦਰਸ਼ਕੋ, ਸਾਰੇ ਪਾਸੇ ਤਿਆਰੀਆਂ ਫੁੱਲ ਨੇ ਤੇ ਤੁਸੀਂ ਵੇਖ ਰਹੇ ਹੋ ਇਧਰਲੇ ਪਾਸੇ ਕਿੰਨੀ ਉੱਚੀ ਥਾਂ ਹੈ। ਇੱਧਰ ਵਿਖਾ ਕੈਮਰਾਮੈਨ ਭਰਾ, ਉੱਚੀ ਥਾਂ ਹੈ ਤੇ ਅਸੀਂ ਬੜੇ ਨਿਮਾਣ ਦੇ ਵਿੱਚ ਖੜ੍ਹੇ ਆਂ, ਮੰਡ ਦੇ ਵਿੱਚ ਖੜ੍ਹੇ ਆਂ। ਹਾਂਜੀ।
ਧੰਨਵਾਦ ਤੁਹਾਡਾ ਜੀ। ਧੰਨਵਾਦ ਬੜਾ ਮਾਲਕ ਜੀ।
ਗੱਲ ਕਿਹੜੀ ਹੈ, ਕੰਮ ਤੁਰ ਪਿਆ ਹੁਣ, ਹੁਣ ਨਹੀਂ। ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀਆਂ।